ਵਿੱਚ BDO ਸਾਹਿਬ, ਮਨਰੇਗਾ ਦੇ ਇੰਚਾਰਜ, ਸਾਡੇ ਸਰਪੰਚ ਸਾਹਿਬ, ਆਪਾਂ ਸਾਰਿਆਂ ਨੂੰ ਬੁਲਾਇਆ ਸੀਗਾ ਤੇ ਇਹਨਾਂ ਨੂੰ ਕਿਹਾ ਸੀਗਾ ਤਿੰਨ ਚਾਰ ਤਰ੍ਹਾਂ ਦੇ ਕੰਮ ਜਿਹੜੇ ਆ ਉਹ ਜ਼ਰੂਰ ਕਰਨੇ ਆ, ਜਿਹਦੇ ਵਿੱਚ ਇੱਕ ਖੇਡ ਗਰਾਊਂਡ ਸੀਗਾ। ਖੇਡ ਗਰਾਊਂਡ ਦੇ ਬਾਰੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਹੋਰ ਗੱਲ ਦੱਸਦਾ ਕਿ ਇਸ ਵੇਲੇ ਅਸੀਂ ਆਹ ਜਿਹੜਾ ਬਜਟ 79 ਕਰੋੜ ਰੁਪਈਆ ਜਿਹੜਾ ਆ ਖੇਡਾਂ ਦੇ ਵਿਕਾਸ ਵਾਸਤੇ ਰੱਖਿਆ ਹੈ। ਪਿਛਲੇ 10 ਸਾਲਾਂ ਦੇ ਬਜਟ ਫੋਲ ਲਓ ਤੇ ਹਰ ਬਜਟ ਦੇ ਪੈਸੇ ਨੋਟ ਕਰੀ ਜਾਓ ਕਿ ਕਿੰਨੇ ਪੈਸੇ ਕਿਹੜੇ ਬਜਟ ਦੇ ਵਿੱਚ ਖੇਡਾਂ ਵਾਸਤੇ ਆਏ ਸੀਗੇ। ਪਿਛਲੇ 10 ਸਾਲਾਂ ਦੇ ਵਿੱਚ ਇੰਨਾ ਫੰਡ ਖੇਡਾਂ ਵਾਸਤੇ ਨਹੀਂ ਆਇਆ ਜਿੰਨਾ ਇਸ ਵਾਰੀ 979 ਕਰੋੜ ਦਾ ਆਇਆ। ਕਿਉਂਕਿ ਸਾਨੂੰ ਪਤਾ ਹੈ ਕਿ ਰੰਗਲਾ ਪੰਜਾਬ ਤਾਂ ਹੀ ਬਣਨਾ ਹੈ ਜੇ ਸਾਡੇ ਬੱਚੇ ਗਰਾਊਂਡਸ ਦੇ ਵਿੱਚ ਜਾਣਗੇ, ਜਿੰਮਾਂ ਦੇ ਵਿੱਚ ਜਾਣਗੇ। ਸੋ ਜਿਹੜੀ ਪਿੱਛੇ ਆਪਾਂ ਮੀਟਿੰਗ ਕੀਤੀ ਸੀਗੀ, ਉਹਦੇ 'ਚ ਮੈਂ ਪੰਜ ਕੰਮ ਕਹੇ ਸੀਗੇ ਵੀ ਇੱਕ ਹਰ ਪਿੰਡ ਦੇ ਵਿੱਚ ਖੇਡ ਗਰਾਊਂਡ ਬਣਾਉਣੀ ਆ, ਇੱਕ ਪਾਰਕ ਬਣਾਉਣੀ ਆ, ਇੱਕ ਸਕੂਲਾਂ ਦੀ ਚਾਰ ਦੀਵਾਰੀ ਕਰਨੀ ਆ, ਇੱਕ ਗਲੀਆਂ ਨਾਲੀਆਂ ਪੱਕੀਆਂ ਕਰਨਾ ਤੇ ਇੱਕ ਛੱਪੜਾਂ ਦਾ ਨਵੀਨੀਕਰਨ ਕਰਨਾ। ਇਹ ਤੁਸੀਂ ਸਾਰੇ ਨਾਲ ਸੀਗੇ, ਸਾਰੇ ਇਕੱਲੇ ਇਕੱਲੇ ਸਰਪੰਚ ਸਾਹਿਬਾਨ ਨੂੰ ਬੁਲਾ ਕੇ ਤੇ ਜਿਹੜੇ BDO ਸਾਹਿਬ ਤੇ ਮਨਰੇਗਾ ਦੇ ਇੰਚਾਰਜ ਸੀਗੇ, ਉਹਨਾਂ ਨੂੰ ਕਿਹਾ ਗਿਆ ਸੀਗਾ। ਸੋ ਇਹਦੇ ਵਾਸਤੇ ਅੱਜ ਅਸੀਂ ਸਾਰਾ ਜਿਹੜਾ ਹੋਮਵਰਕ ਕਰ ਲਿਆ ਔਰ ਇਹਦੇ ਵਾਸਤੇ ਸਾਡੇ ਕੋਲੇ ਅਸੀਂ ਆਪਣੇ ਹਲਕੇ ਵਾਸਤੇ 4 ਕਰੋੜ ਤੇ 85 ਲੱਖ ਰੁਪਈਆ ਸਾਨੂੰ ਚਾਹੀਦਾ ਸੀਗਾ, ਉਹ ਸਾਰਾ ਮਨਜ਼ੂਰ ਕਰਤਾ। ਅੱਜ ਇਕੱਲੇ ਇਕੱਲੇ ਜਿਹੜੇ ਵੀ ਸਰਪੰਚ ਸਾਹਿਬਾਨ ਨੇ, ਉਹਨਾਂ ਨੂੰ ਇਹ ਰਾਸ਼ੀ ਦਿੱਤੀ ਜਾਊਗੀ। ਉਹ ਖੇਡ ਦੀਆਂ ਗਰਾਊਂਡਾਂ ਬਣਾਉਣ, ਪਾਰਕਾਂ ਬਣਾਉਣ, ਸਕੂਲਾਂ ਦੀ ਜੇ ਚਾਰ ਦੀਵਾਰੀ ਕਰਨ ਵਾਲੀ ਲੋੜ ਹੈ ਤੇ ਮੇਰਾ ਖਿਆਲ ਹੋ ਹੀ ਗਈਆਂ ਲਗਭਗ ਸਾਰੇ, ਉਹ ਕਰਨ, ਗਲੀਆਂ ਨਾਲੀਆਂ ਦਾ ਕੰਮ ਕਰਾਉਣ ਜਾਂ ਛੱਪੜਾਂ ਦਾ ਨਵੀਨੀਕਰਨ ਕਰਾਉਣ ਜਾਂ ਸ਼ਮਸ਼ਾਨ ਘਾਟ ਦਾ ਕੰਮ ਜਿਹੜਾ ਆ ਉਹ ਕਰਵਾ ਸਕਦੇ ਨੇ। ਸੋ 4 ਕਰੋੜ 85 ਲੱਖ ਰੁਪਈਆ ਅੱਜ ਵੱਖ-ਵੱਖ ਪਿੰਡਾਂ ਨੂੰ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਇਹ ਕਿਹੜਾ ਬਲਾਕ ਹੈ ਜੀ?
ਹਾਂ, ਜਿਹਦੇ ਵਿੱਚ ਤਰਸਿੱਕਾ ਬਲਾਕ ਜਿਹੜਾ ਆ, ਉਹਨੂੰ 2 ਕਰੋੜ ਤੇ 42 ਲੱਖ ਰੁਪਈਆ। ਤਰਸਿੱਕੇ ਬਲਾਕ ਦੇ ਜਿਹੜੇ ਪਿੰਡ ਪੈਂਦੇ ਨੇ, ਉਹਨਾਂ ਨੂੰ 2 ਕਰੋੜ 42 ਲੱਖ ਰੁਪਈਆ, ਰਈਏ ਬਲਾਕ ਨੂੰ 76 ਲੱਖ ਰੁਪਈਆ, 76 ਲੱਖ ਰੁਪਈਆ ਰਈਏ ਬਲਾਕ ਨੂੰ ਤੇ ਜੰਡਿਆਲਾ ਗੁਰੂ ਬਲਾਕ ਨੂੰ 1 ਕਰੋੜ 67 ਲੱਖ ਰੁਪਈਆ ਜਿਹੜਾ ਆ, ਉਹ ਅਸੀਂ ਅੱਜ ਇੱਥੇ ਵੰਡਣ ਲੱਗੇ ਆ। ਸੋ 4 ਕਰੋੜ 85 ਲੱਖ ਦੀ ਅਮਾਉਂਟ ਬਣਦੀ ਆ। ਇਹ ਤਾਂ ਚਲੋ ਤੁਹਾਨੂੰ ਹੁਣੇ ਹੀ ਦੇ ਦੇਣੀ ਆ। ਇਸ ਤੋਂ ਇਲਾਵਾ ਵੀ ਇਹ ਕੋਈ ਫਾਈਨਲ ਨਹੀਂ ਆ, ਇਹ ਕੋਈ ਫਾਈਨਲ ਨਹੀਂ ਆ ਕਿ ਇਹ ਇੰਨੇ ਹੀ ਪੈਸੇ ਦੇਣੇ ਨੇ, ਜਾਂ ਹੋਰ ਵੀ ਪਿੰਡਾਂ ਦੀਆਂ ਸਮੱਸਿਆਵਾਂ ਨੇ, ਹੋਰ ਵੀ ਪੈਸਾ ਚਾਹੀਦਾ ਆ। ਵੱਖ-ਵੱਖ ਪਿੰਡਾਂ ਦੇ ਵਿੱਚ ਮੈਂ ਉਦਘਾਟਨ ਕਰਨ ਜਾਂਦਾ ਹੀ ਰਹਿੰਦਾ। ਕੱਲ੍ਹ ਵੀ ਸਾਡੇ ਸੱਤ-ਅੱਠ ਉਦਘਾਟਨ ਸੀਗੇ। ਇਸ ਤੋਂ ਪਹਿਲਾਂ ਵੀ ਹੋਰ ਆਪਾਂ ਵੱਖ-ਵੱਖ ਪਿੰਡਾਂ ਦੇ ਵਿੱਚ ਉਦਘਾਟਨ ਕੀਤੇ ਨੇ। ਉਹ ਕੰਮ ਤੇ ਨਾਲ ਚੱਲਦੇ ਹੀ ਰਹਿਣਗੇ, ਵੱਡੇ ਕੰਮ ਤੇ ਚੱਲਦੇ ਹੀ ਰਹਿਣਗੇ। ਇਹ ਜਿਹੜੇ ਤੁਸੀਂ ਡਿਮਾਂਡ ਕੀਤੀ ਸੀਗੀ, ਸਾਰੇ ਸਰਪੰਚ ਸਾਹਿਬਾਨਾਂ ਨੇ ਡਿਮਾਂਡ ਕੀਤੀ ਸੀਗੀ ਕਿ ਸਾਡੇ ਆਹ ਕੰਮ ਪਹਿਲ ਦੇ ਆਧਾਰ ਤੇ ਜਿਹੜੇ ਆ ਉਹ ਕਰਾਓ, ਉਹਨਾਂ ਵਾਸਤੇ ਅਸੀਂ ਇਹ ਅੱਜ ਰਾਸ਼ੀ ਜਿਹੜੀ ਆ ਉਹ ਵੰਡਣ ਲੱਗੇ ਆ। ਵਿਕਾਸ ਨਾਲ ਸੰਬੰਧਿਤ ਕੋਈ ਕੰਮ ਨੇ, ਉਹ ਵੀ ਲੈ ਕੇ ਆਓ, ਝਿਜਕਿਓ ਨਾ। ਜਿਸ ਤਰ੍ਹਾਂ ਕੱਲ੍ਹ ਮੈਂ ਨਾਰਾਇਣਗੜ੍ਹ ਦੀ ਗੱਲ ਦੱਸਣ ਡਿਆ ਸੀਗਾ ਨਾ, ਸਾਡੇ ਬਹੁਤ ਸਤਿਕਾਰਯੋਗ ਸੀਗੇ ਸਰਦਾਰ ਸਰਬਜੀਤ ਸਿੰਘ ਜੀ, ਇਹ ਬੋਲ ਰਹੇ ਸੀਗੇ, ਕਹਿੰਦੇ ਜੀ ਮੰਤਰੀ ਸਾਹਿਬ ਸਾਨੂੰ ਤੇ ਹੁਣ ਸ਼ਰਮ ਆਉਣ ਲੱਗ ਗਈ ਕਿ ਕਿੰਨੇ ਕੁ ਪੈਸੇ ਮੰਗ ਲਈਏ। ਮੈਂ ਉਹਨਾਂ ਨੂੰ ਵੀ ਕਿਹਾ ਸੀਗਾ, ਪੈਸੇ ਮੰਗਣ ਵੇਲੇ ਸ਼ਰਮ ਨਹੀਂ ਕਰਨੀ, ਜਿੰਨੇ ਚਾਹੀਦੇ ਆ ਓਨੇ ਹੀ ਮੰਗੋ, ਜਿੰਨੇ ਚਾਹੀਦੇ ਓਨੇ ਮੰਗੋ, ਕੋਈ ਘਾਟ ਨਹੀਂ, ਕੋਈ ਤੁਹਾਨੂੰ ਮੁਸ਼ਕਲ ਨਹੀਂ ਆਉਂਦੀ। ਸੋ ਵਿਕਾਸ ਕਰਾਓ, ਲੋਕਾਂ ਦਾ ਧਿਆਨ ਰੱਖੋ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣੋ। ਲੋਕਾਂ ਨੇ ਬੜੀ ਸ਼ਿੱਦਤ ਦੇ ਨਾਲ, ਲੋਕਾਂ ਨੇ ਬਹੁਤ ਜਨੂੰਨ ਦੇ ਨਾਲ ਆਪਾਂ ਸਭ ਨੂੰ ਵੋਟਾਂ ਪਾਈਆਂ ਨੇ, ਆਮ ਆਦਮੀ ਪਾਰਟੀ ਨੂੰ 92 ਸੀਟਾਂ ਦਿੱਤੀਆਂ ਨੇ। ਉਹ ਜਨੂੰਨ ਲੋਕਾਂ ਦਾ ਕਾਇਮ ਰੱਖਣਾ ਹੈ ਔਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਣ ਦੇਣੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੱਡੀਆਂ ਦੇ ਵਿੱਚ ਸ਼ਰਾਬਾਂ ਪੀ ਜਾ ਰਹੇ ਨੇ, ਇੱਧਰ ਠੇਕਾ ਹੈ, ਇੱਧਰ ਕੋਈ ਮੀਟ ਮੱਛੀ ਵਾਲੀਆਂ ਦੁਕਾਨਾਂ ਨੇ, ਪਤਾ ਨਹੀਂ ਕੀ ਬਣਾਇਆ ਸੀਗਾ। ਉੱਤੇ ਅਸੀਂ ਗੁਰੂ ਸਾਹਿਬ ਦਾ ਗੇਟ ਬਣਾਇਆ। ਇਹ ਕੀ ਚੀਜ਼ ਸਹਿਣ ਕਰਨੀ ਚਾਹੀਦੀ ਆ ਜੀ? ਕਰਨੀ ਚਾਹੀਦੀ ਆ? ਸੋ ਉਹ ਠੇਕਾ ਚੁਕਾ ਦਿੱਤਾ, ਹੁਣ ਕਿਸੇ ਦੀ ਹਿੰਮਤ ਨਹੀਂ ਪਊਗੀ ਕਿ ਉੱਥੇ ਠੇਕਾ ਲਿਆਵੇ। ਅਸੀਂ ਉਹਨਾਂ ਨੂੰ ਕਹਿ ਦਿੱਤਾ, ਤੁਸੀਂ ਆਪਣਾ ਹੋਰ ਥਾਂ ਲੱਭੋ, ਕਿਤੇ ਹੋਰ ਜਾ ਕੇ ਬਣਾ ਲਓ। ਠੀਕ ਹੈ, ਆਪਾਂ ਇਸ ਤਰ੍ਹਾਂ ਨਹੀਂ ਕਰ ਸਕਦੇ ਕਿ ਅਸੀਂ ਆਪਣੇ ਜੰਡਿਆਲਾ ਸ਼ਹਿਰ ਦੇ ਵਿੱਚ ਜਿਹੜੇ ਲੋਕ ਤਰਨਤਾਰਨ ਸਾਹਿਬ ਨੂੰ ਜਾਂਦੇ ਨੇ, ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਜਾਂਦੇ ਨੇ, ਗੁਰੂ ਸਾਹਿਬ ਦੇ ਵਿੱਚ ਗਿਆ ਸੀਗਾ। ਔਰ ਮੈਂ ਹੁਣ ਖਾਸ ਤੌਰ ਤੇ ਰਾਤ ਨੂੰ ਆਇਆ ਕਰੂੰਗਾ ਪਿੰਡਾਂ ਦੇ ਵਿੱਚ 10-11 ਵਜੇ, ਔਰ ਮੈਂ ਦੇਖੂੰਗਾ ਕਿ ਕਿਹੜੇ ਪਿੰਡ ਦੇ ਵਿੱਚ ਕਿੱਥੇ ਗੁੰਡਾਗਰਦੀ ਹੁੰਦੀ ਆ, ਕਿੱਥੇ ਕੋਈ ਨਸ਼ੇ ਦਾ ਵਪਾਰ ਹੁੰਦਾ ਹੈ। ਨਿੱਜੀ ਤੌਰ ਤੇ ਨਿਗਾਹ ਰੱਖੂੰਗਾ। ਰਾਤੀ ਵੀ ਮੈਂ 10 ਵਜੇ ਛੀਨੇ ਪਿੰਡ ਤੇ ਫਤਿਹਪੁਰ ਰਾਜਪੂਤਾਂ ਪਿੰਡ ਦੇ ਵਿੱਚ ਸੀਗੇ, ਸਰਪੰਚ ਸਾਹਿਬ ਇੱਥੇ ਨਾਲ ਹੋਣਗੇ। ਇਹ ਤੇ ਫੋਨ ਨਹੀਂ ਚੁੱਕ ਰਹੇ 10 ਵਜੇ, ਪਤਾ ਨਹੀਂ ਕੀ ਕਹਿ ਦੇਣਾ। ਮੈਂ ਕਿਹਾ ਮੈਂ ਤੇ ਤੁਹਾਨੂੰ ਮਿਲਣ ਹੀ ਆਉਣਾ, ਮੈਂ ਕੁਝ ਨਹੀਂ ਕਹਿਣਾ। ਤੁਸੀਂ ਮੈਨੂੰ ਇੱਥੇ ਮਿਲਣ ਆਉਂਦੇ ਹੋ, ਮੈਂ ਵੀ ਤੇ ਮਿਲਣ ਆ ਸਕਦਾ। ਕਹਿੰਦੇ ਜੀ ਦੱਸ ਕੇ ਆਇਆ ਕਰੋ। ਮੈਂ ਕਿਹਾ ਮੇਰਾ ਆਪਦਾ ਘਰ ਆ, ਮੈਂ ਜਦੋਂ ਮਰਜ਼ੀ ਆਵਾਂ।
ਕਿਉਂ ਦੱਸ ਕੇ ਆਵਾਂ?
ਭਾਈ, ਭਾਈ, ਅੱਗੇ ਆਉਂਦਾ ਤਾਂ।
ਮੈਂ ਦੱਸ ਕੇ ਨਹੀਂ, ਮੈਂ ਜਦੋਂ ਮਰਜ਼ੀ ਆਊਂਗਾ। ਸੋ ਮੈਂ ਆਇਆ ਕਰੂੰਗਾ, ਤੁਹਾਡੇ ਕੋਲ ਆਊਂਗਾ, ਰਾਤ ਵੀ ਆਊਂਗਾ, ਦਿਨੇ ਵੀ ਆਊਂਗਾ। ਇੱਕ ਮੇਰੇ ਨਾਲ ਵਾਅਦਾ ਕਰ ਲਓ ਕਿ ਨਸ਼ੇ ਵਾਲੇ ਜਿੱਥੇ ਵੀ ਹੈਗੇ ਨੇ, ਇੱਕ WhatsApp number ਵੀ ਆਪਾਂ ਦਿੱਤਾ ਹੈ, ਤੁਹਾਨੂੰ ਮੈਂ ਬੋਲ ਕੇ ਦੱਸ ਵੀ ਦੇਣਾ। ਉਹ ਫੋਨ, ਉਹਦੇ ਤੇ ਇੱਕ ਮੈਸੇਜ ਲਾ ਦਿਓ, ਤੁਹਾਡੀ ਕਿਸੇ ਦੀ ਆਇਡੈਂਟੀਟੀ, ਸ਼ਨਾਖਤ ਕਿਤੇ ਨਹੀਂ ਜਾਣ ਲੱਗੀ। ਕਿਹਦਾ ਫੋਨ ਆਇਆ, ਕਿਹਦਾ ਨਹੀਂ ਆਇਆ, ਕੁਝ ਨਹੀਂ ਪੁੱਛਾਂਗੇ, ਨਾਂ ਤੱਕ ਨਹੀਂ ਪੁੱਛਾਂਗੇ। ਤੁਸੀਂ ਫੋਨ ਕਰਕੇ ਦੱਸ ਦਿਓ ਵੀ ਇਸ ਪਿੰਡ ਦੇ ਵਿੱਚ ਆਹ ਨਸ਼ਾ ਵੇਚਦਾ ਆ। ਦੂਜੇ ਦਿਨ ਵੇਖਿਓ ਉਹਦਾ ਹਾਲ ਕੀ ਹੁੰਦਾ। ਦੂਜੇ ਦਿਨ, 2 ਦਿਨਾਂ ਦਾ ਸਾਨੂੰ ਟਾਈਮ ਚਾਹੀਦਾ ਹੈ। ਅਸੀਂ ਬਿਲਕੁਲ ਸਫਾਇਆ ਜਿਹੜਾ ਪਿੰਡਾਂ ਦੇ ਵਿੱਚ ਕਰਾਂਗੇ। ਆ ਬਾਲੀਆ ਮੰਝਪੁਰ ਦੇ ਵਿੱਚ ਮੈਂ ਗਿਆ ਥੋੜ੍ਹੇ ਦਿਨ ਹੋਏ, 2-3 ਦਿਨ ਪਹਿਲਾਂ, ਤੇ ਮੈਂ ਕਿਹਾ ਜੀ ਤੁਹਾਡੇ ਹਫ਼ਤੇ ਬਾਅਦ ਪਿੰਡ ਦੇ ਵਿੱਚ ਆਊਂਗਾ ਤੇ ਪਿੰਡ ਦੇ ਵਿੱਚ ਪਿੰਡ ਦੀ ਪੰਚਾਇਤ ਤੇ ਲੋਕ ਸਾਰਿਆਂ ਤੋਂ ਪੁੱਛਾਂਗੇ ਕਿ ਪਿੰਡ ਨਸ਼ਾ ਮੁਕਤ ਹੋ ਗਿਆ। ਜੇ ਤੁਸੀਂ ਕਹੋਗੇ ਨਸ਼ਾ ਮੁਕਤ ਹੋਇਆ ਤੇ ਫੇਰ ਮੈਂ ਮੰਨੂਗਾ, ਨਹੀਂ ਤੇ ਮੈਂ ਨਹੀਂ ਮੰਨੂਗਾ। ਔਰ ਉੱਥੇ ਇੱਕ ਸੱਜਣ ਉੱਠੇ, ਉਹ ਬੜੀਆਂ ਸ਼ਿਕਾਇਤਾਂ ਲਾਉਂਦੇ ਹੁੰਦੇ ਸੀਗੇ, ਇੱਥੇ ਵੀ ਆਉਂਦੇ ਸੀਗੇ, ਬੜੀਆਂ ਕੰਪਲੇਂਟ ਕੀਤੀਆਂ, ਸ਼ਾਇਦ ਸਰਦਾਰ ਅਮਰਜੀਤ ਸਿੰਘ ਉਹਨਾਂ ਦਾ ਨਾਂ ਸੀਗਾ। ਉਹਨਾਂ ਨੇ ਕਿਹਾ, ਕਹਿੰਦੇ ਜੀ ਤੁਸੀਂ ਹਫ਼ਤੇ ਦਾ ਟਾਈਮ ਦੇ ਰਹੇ ਹੋ ਨਾ ਵੀ ਹਫ਼ਤੇ ਬਾਅਦ ਆ ਕੇ ਪੁੱਛਾਂਗੇ, ਸਭ ਤੋਂ ਕਹਿੰਦੇ ਜ਼ਿਆਦੀਆਂ ਸ਼ਿਕਾਇਤਾਂ ਮੈਂ ਨਸ਼ੇ ਦੇ ਵਿਰੁੱਧ ਕਰਦਾ ਸੀਗਾ, ਪਰ ਮੈਂ ਅੱਜ ਉੱਠ ਕੇ ਤੁਹਾਨੂੰ ਇਸ ਮੰਚ ਤੇ ਕਹਿਣਾ ਬਾਲੀਆ ਮੰਝਪੁਰ ਨਸ਼ਾ ਮੁਕਤ ਹੋ ਗਿਆ। ਜਿਹੜੀ ਪਾਰਟੀ ਸੱਤਾ ਦੇ ਵਿੱਚ ਹੁੰਦੀ ਆ, 3 ਸਾਲ ਤੋਂ ਬਾਅਦ ਉਸ ਪਾਰਟੀ ਦੇ ਨਾਲੋਂ ਲੋਕ ਨਾਰਾਜ਼ਗੀਆਂ ਕਰਕੇ ਜਾਂ ਵਿਕਾਸ ਦੇ ਕੰਮ ਨਹੀਂ ਹੋਏ ਹੁੰਦੇ, ਉਸ ਕਰਕੇ ਉਸ ਪਾਰਟੀ ਨਾਲੋਂ ਟੁੱਟਣਾ ਸ਼ੁਰੂ ਹੋ ਜਾਂਦੇ ਨੇ। ਪਰ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਤੇ ਤੁਹਾਡੇ ਸਾਰਿਆਂ ਦੀ ਮਿਹਨਤ ਸਦਕਾ ਅੱਜ ਸਾਡੇ ਕੋਲੋਂ ਦੂਜੀਆਂ ਪਾਰਟੀਆਂ ਦੇ ਲੋਕ ਟੁੱਟ ਕੇ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ।
ਬੋਲੇ ਸੋ ਨਿਹਾਲ।
ਜਿਹੜੇ ਇਸ ਗੱਲ ਦਾ ਭਲੀ ਭਾਂਤ ਸਬੂਤ ਆ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਦੁਬਾਰਾ ਤੋਂ ਬਹੁਤ ਭਾਰੀ ਬਹੁਮਤ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ। ਨਹੀਂ ਤੇ ਦੇਖਦੇ ਹੁੰਦੇ ਸੀਗੇ ਆਪਾਂ ਸਾਰੇ ਵੀ, ਕਈ ਸਰਕਾਰਾਂ ਆਪਾਂ ਦੇਖੀਆਂ ਨੇ, ਦੇਖਦੇ ਹੁੰਦੇ ਸੀਗੇ ਆਪਾਂ ਕਿ ਜਦੋਂ ਸਰਕਾਰ ਬਣ ਜਾਂਦੀ ਸੀਗੀ, ਉਸ ਤੋਂ ਬਾਅਦ ਵਿਧਾਇਕ, ਮੰਤਰੀ ਆਪਣੇ ਘਰਾਂ ਦੇ ਵਿੱਚ ਬੈਠ ਜਾਂਦੇ ਸੀਗੇ, ਲੋਕਾਂ ਵੱਲ ਕੋਈ ਧਿਆਨ ਨਹੀਂ ਸੀਗਾ ਦਿੱਤਾ ਜਾਂਦਾ ਗਿਆ। ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ 3 ਸਾਲ ਦਾ ਸਮਾਂ ਅਸਾਂ ਅਜਾਈਂ ਗਵਾ ਦਿੱਤਾ। 3 ਸਾਲ ਮਿਹਨਤ ਕੀਤੀ ਆ, ਰੱਜ ਕੇ ਮਿਹਨਤ ਕੀਤੀ ਆ। ਸਾਰੇ ਵਰਕਰਾਂ ਨੇ, ਪ੍ਰਧਾਨਾਂ ਨੇ, ਸਰਪੰਚਾਂ ਨੇ, ਮੈਂਬਰਾਂ ਨੇ ਬਹੁਤ ਮਿਹਨਤ ਕੀਤੀ ਆ, ਜਿਹਦੇ ਵਾਸਤੇ ਤੁਹਾਡਾ ਮੈਂ ਹਮੇਸ਼ਾ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ, ਵਿਕਾਸ ਨੂੰ ਪਿਆਰ ਕਰਦੇ ਨੇ, ਕੰਮਾਂ ਨੂੰ ਪਿਆਰ ਕਰਦੇ ਨੇ।
ਉਹ ਹਮੇਸ਼ਾ ਹੀ ਕਿਤੇ ਨਾ ਕਿਤੇ ਲਾਈਵ ਹੋ ਕੇ ਆਪਣੀ ਪਾਰਟੀ ਦੇ, ਆਪਣੇ ਵਿਕਾਸ ਦੇ ਕੰਮਾਂ ਦੀ ਗੱਲ ਕਰੇ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਜਿਸ ਪਾਸੇ ਵੀ ਮੈਂ ਜਾਂਦਾ ਹਾਂ, ਜਿਸ ਰੋਡ ਤੋਂ ਵੀ ਲੰਘਦਾ ਹਾਂ, ਲਗਭਗ ਸਾਰੀਆਂ ਬਿਜਲੀ ਦੀ ਕੋਈ ਸਮੱਸਿਆ ਨਹੀਂ ਆ, ਸੜਕਾਂ ਬਣ ਰਹੀਆਂ ਨੇ, ਖੇਡ ਮੈਦਾਨ ਬਣ ਰਹੇ ਨੇ। ਮੇਰਾ ਖਿਆਲ ਹਫ਼ਤੇ ਕੁ ਬਾਅਦ, ਹਫ਼ਤੇ 10 ਦਿਨਾਂ ਬਾਅਦ ਆਪਾਂ ਇਸ ਦਫ਼ਤਰ ਦੇ ਵਿੱਚ।